ਲਓ ਬਾਈ ਮਿੱਤਰੋ, ਕਬੂਤਰਾਂ ਨੂੰ ਦਾਣੇ ਦਿੱਤੇ ਆਪਾਂ ਤੇ ਹੁਣ ਆਪਾਂ ਪਾਉਣ ਲੱਗੇ ਦਾਣਾ ਪਾਣੀ। ਮੈਂ ਕਿਹਾ ਪਾ ਦਈਏ ਯਾਰ, ਅੱਜ ਵੀਡੀਓ ਵੀ ਨਹੀਂ ਬਣੀ ਕਿਉਂਕਿ ਕਬੂਤਰ ਨਹੀਂ ਬਾਹਰ ਕੱਢੇ, ਵੀਡੀਓ ਕਿਸੇ ਹਿਸਾਬ ਨਾਲ ਪੂਰੀ ਹੋਈ ਨਹੀਂ। ਮੈਂ ਕਿਹਾ ਚੱਲ ਦਾਣੇ ਪਾਉਂਦੇ ਪਾਉਂਦੇ ਨੋਰਮਲ ਜੀ ਬਣਾ ਕੇ ਛੋਟੀ ਜਿਹੀ ਪਾ ਦਈਏ। ਲਓ ਜੀ, ਇਹਨਾਂ ਇਹ ਤਾਂ ਊਂ ਵੀ ਬਹੁਤ ਡੋਲਦੇ ਆ, ਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਇਹਨਾਂ ਨੂੰ ਤਾਂ ਪਾਈਏ। ਜਿਹੜਾ ਹੁਣ ਕਬੂਤਰ ਵਿਖਾ ਦਿੰਦਾ ਸਾਰੇ, ਤੇ ਫਿਰ ਉਹ ਤੋਂ ਬਾਅਦ ਆਪਾਂ ਕਰਦੇ ਆਂ, ਫਿਰ ਉਹ ਤੋਂ ਬਾਅਦ ਦਾਣੇ ਪਾ ਦਿਆਂਗੇ। ਲਓ ਜੀ ਬਾਈ, ਕਬੂਤਰ ਵੇਖ ਲਓ ਸਾਰੇ ਹਾਂ ਬੈਠੇ। ਚਲੋ ਇਹਨਾਂ ਨੂੰ ਦਾਣਾ ਪਾਣੀ ਪਾਉਣੇ ਆ ਹੁਣ। ਘੱਟੋ ਘੱਟ ਵੀ ਦੋ ਤਿੰਨ ਮਿੰਟਾਂ ਦੀ ਵੀਡੀਓ ਬਣਾ ਕੇ ਪਾ ਦਿਆਂ, ਕਿਉਂਕਿ ਫੋਨ ਮਾਰਨਾ ਅੱਜ ਰੀਸੈਟ। ਲਓ ਬਈ, ਹਾਂ ਬੈਠੀਆਂ ਕਬੂਤਰੀਆਂ। ਇਹ ਤਿੰਨ ਚਾਰ ਮਿੰਟਾਂ ਦੀ ਵੀਡੀਓ ਬਣਾ ਕੇ ਪਾ ਦਿੰਦੇ ਆ। ਉਹ ਚੀਨੀ ਪੱਟੀ ਆ, ਉਹਦਾ ਇੱਕ ਇੱਕ ਰਹਿੰਦਾ ਸੀਗਾ। ਉਹ ਸ਼ਾਹ ਅੱਖੀ ਪੱਟੀ ਆ, ਉਹ ਸ਼ਾਹ ਅੱਖੀ ਪੱਟੀ ਆ। ਤੇ ਲਓ ਜੀ, ਆਹ ਖੁੱਡੇ 'ਚ ਲੱਗਦੇ ਆ ਬਈ ਇੱਕ ਦੋ ਬੱਚੇ ਮੁਸ਼ਕਿਲ ਆ ਸਿਰੇ ਚੜ੍ਹਨੇ। ਦਵਾਈ ਦਵੂਈ ਤਾਂ ਵੈਸੇ ਦੇਈ ਜਾਂਦਾ ਮੈਂ। ਇੱਕ ਤਾਂ ਆਹ ਬੈਠਾ ਸ਼ਾਹ ਅੱਖਾਂ, ਇੱਕ ਉਹ ਬੈਠਾ ਚੀਨਾ ਮਗਰ, ਤੇ ਇੱਕ ਆਹ ਤਾਂ ਬੈਠਾ। ਇਹ ਦੋ ਤਿੰਨ ਬੱਚੇ ਹੈਗੇ ਆ। ਲਓ ਬਾਈ ਜੀ, ਆਹ ਵੱਡੇ ਖੁੱਡੇ 'ਚ ਲਾਉਣਾ ਡਸਟਬਿਨ, ਕਿਉਂਕਿ ਇਹਦੇ 'ਚ ਖੁੰਮਸ ਜੀ ਬਾਹਲੀ ਬਣਦੀ ਆ। ਇਹਦੇ 'ਚ ਡਸਟਬਿਨ ਲਾ ਦੇਣਾ, ਉਹ ਪਰਲੇ ਪਾਸੇ ਵਿਹੜੇ ਵਾਲੇ ਪਾਸੇ ਕੱਢ ਦੇਣਾ। ਡਸਟਬਿਨ ਲਾ ਕੇ ਇਹਦੇ 'ਚ ਤੇ ਫਿਰ ਕਰਦੇ ਆਂ ਫਿੱਟ, ਕਿਉਂਕਿ ਤਾਂ ਬਾਰੀ ਖੁੱਲ੍ਹੀ ਹੁੰਦੀ ਆ। ਤੇ ਦਾਣਾ ਪਾਣੀ ਪਾ ਕੇ ਤੇ ਉਹ ਤੋਂ ਬਾਅਦ ਦੇਖਦੇ ਆ ਕੀ ਬਣਦਾ। ਤੇ ਉਹ ਉੱਥੇ ਹੀ ਬੈਠਾ, ਉਹ ਬੈਠਾ।